ਹੌਸਲਾ ਕਵਿਤਾ ਦਾ ਨਾਮ, ਮੈਂ ਸੁਣਾ ਹੀ ਦਿੰਦੀ ਹਾਂ ਤੁਹਾਨੂੰ ਇਹ ਵੀ। ਹਨੇਰਿਆਂ ਦੇ ਵਿੱਚ ਮੈਂ ਦੀਵਾ ਲੈ ਕੇ ਚੱਲਾਂ, ਹਨੇਰਿਆਂ ਦੇ ਵਿੱਚ ਮੈਂ ਦੀਵਾ ਲੈ ਕੇ ਚੱਲਾਂ, ਹਿੰਮਤ ਨਾ ਹਾਰਾਂ, ਰਾਹ ਹੌਸਲੇ ਦਾ ਮੱਲਾਂ। ਕੌਡੀ ਜਿਹੜੇ ਕਹਿੰਦੇ ਸੀ, ਉਹ ਹੀਰਾ ਮੈਨੂੰ ਕਹਿਣਗੇ। ਕੌਡੀ ਜਿਹੜੇ ਕਹਿੰਦੇ ਸੀ, ਉਹ ਹੀਰਾ ਮੈਨੂੰ ਕਹਿਣਗੇ। ਕੋਲ ਨਹੀਂ ਸੀ ਬਹਿੰਦੇ ਜਿਹੜੇ, ਉਹ ਨਾਲ ਨਾਲ ਰਹਿਣਗੇ। ਕੋਲ ਨਹੀਂ ਸੀ ਬਹਿੰਦੇ ਜਿਹੜੇ, ਉਹ ਨਾਲ ਨਾਲ ਰਹਿਣਗੇ। ਚੰਦ ਵਾਂਗ ਚਾਨਣੀ ਮੈਂ ਠੰਡੀ ਨਹੀਂ ਰੱਖਣੀ, ਚੰਦ ਵਾਂਗ ਚਾਨਣੀ ਮੈਂ ਠੰਡੀ ਨਹੀਂ ਰੱਖਣੀ, ਸੂਰਜ ਦੇ ਵਾਂਗ ਮੇਰੀ ਤਸੀਰ ਹੁਣ ਤੱਪਣੀ, ਸੂਰਜ ਦੇ ਵਾਂਗ ਹੁਣ ਮੇਰੀ ਤਸੀਰ ਹੁਣ ਤੱਪਣੀ। ਕੱਢਦੇ ਸੀ ਅੱਖਾਂ ਜਿਹੜੇ, ਉਹ ਨਜ਼ਰਾਂ ਝੁਕਾਉਣਗੇ, ਕੋਲ ਨਹੀਂ ਸੀ ਬਹਿੰਦੇ ਜਿਹੜੇ, ਉਹ ਨਾਲ ਨਾਲ ਰਹਿਣਗੇ। ਮਿਹਨਤਾਂ ਨੂੰ ਫਲ ਕਹਿੰਦੇ ਲੱਗਦਾ ਜ਼ਰੂਰ, ਮਿਹਨਤਾਂ ਨੂੰ ਫਲ ਕਹਿੰਦੇ ਲੱਗਦਾ ਜ਼ਰੂਰ, ਤੁਰਾਂਗੇ ਜੇ ਪੈਂਦਾ ਫਿਰ ਮਿਹਨਤ ਨੂੰ ਬੂਰ, ਤੁਰਾਂਗੇ ਜੇ ਪੈਂਦਾ ਫਿਰ ਮਿਹਨਤ ਨੂੰ ਬੂਰ। ਅੱਜ ਖੋਟਾ ਸਿੱਕਾ ਆਖਦੇ, ਅੱਜ ਖੋਟਾ ਸਿੱਕਾ ਆਖਦੇ, ਇੱਕ ਦਿਨ ਕਰਮਜੀਤ ਸ਼ਾਬਾਸ਼ ਦੇਣਗੇ, ਕਹਿਣਗੇ। ਕੋਲ ਨਹੀਂ ਸੀ ਬਹਿੰਦੇ ਜਿਹੜੇ, ਉਹ ਨਾਲ ਨਾਲ ਰਹਿਣਗੇ। ਕੋਲ ਨਹੀਂ ਸੀ ਬਹਿੰਦੇ ਜਿਹੜੇ, ਉਹ ਨਾਲ ਨਾਲ ਰਹਿਣਗੇ। ਬਾਕੀ ਤੁਹਾਡਾ ਟਾਈਮ ਤਾਂ ਬਹੁਤ ਹੋ ਚੁੱਕਿਆ, ਸੌਰੀ, ਮੇਰਾ ਵੀ ਦਿਲ ਕਰਿਆ, ਮੈਥੋਂ ਰਿਹਾ ਨਹੀਂ ਗਿਆ, ਮੈਂ ਕਿਹਾ ਵੀ ਮੈਂ ਵੀ ਸੁਣਾਵਾਂ ਇੱਕ ਅੱਧੀ ਕਵਿਤਾ। ਇੱਕ ਮੈਂ ਔਰਤਾਂ ਤੇ ਲਿਖੀ ਹੋਈ ਹੈਗੀ, ਉਹ ਮੈਂ ਬਸ ਸੁਣਾ ਕੇ, ਆਖਰੀ ਕਵਿਤਾ ਹੈ ਮੇਰੀ, ਉਸ ਤੋਂ ਬਾਅਦ ਮੈਂ ਸਮਾਪਤੀ ਕਰ ਦੂੰਗੀ। ਕੌਣ ਕਹਿੰਦਾ ਹੈ ਕਿ ਔਰਤ ਕਮਜ਼ੋਰ ਹੈ? ਕੌਣ ਕਹਿੰਦਾ ਹੈ ਕਿ ਔਰਤ ਕਮਜ਼ੋਰ ਹੈ? ਇਹ ਤਾਂ ਬਸ ਹੁਣ ਔਰਤਾਂ ਦਾ ਦੌਰ ਹੈ।
क्या बात है।
ਕੌਣ ਕਹਿੰਦਾ ਹੈ ਕਿ ਔਰਤ ਕਮਜ਼ੋਰ ਹੈ? ਇਹ ਤਾਂ ਬਸ ਹੁਣ ਔਰਤਾਂ ਦਾ ਦੌਰ ਹੈ। ਸਾਬਤ ਤਾਂ ਕਰ ਦਿੱਤਾ ਔਰਤ ਨੇ ਚੰਦ ਤੇ ਜਾ ਕੇ, ਸਾਬਤ ਤਾਂ ਕਰ ਦਿੱਤਾ ਔਰਤ ਨੇ ਚੰਦ ਤੇ ਜਾ ਕੇ, ਮੀਰਾ ਭਗਤਣੀ ਦੇ ਰੂਪ ਵਿੱਚ ਰੱਬ ਨੂੰ ਪਾ ਕੇ। ਕਿਹਾ ਜਾਂਦਾ ਵੀ ਸੰਤ ਸੁੰਤ ਬਣ ਨਹੀਂ ਸਕਦੀ ਇਹ। ਸਾਬਿਤ ਤਾਂ ਕਰ ਦਿੱਤਾ ਔਰਤ ਨੇ ਚੰਦ ਤੇ ਜਾ ਕੇ, ਮੀਰਾ ਭਗਤਣੀ ਦੇ ਰੂਪ ਵਿੱਚ ਰੱਬ ਨੂੰ ਪਾ ਕੇ। ਇਹ ਤਾਂ ਐਵੇਂ ਹੀ ਜੱਗ ਦੀ ਸਤਾਈ ਹੋਈ ਏ, ਇਹ ਤਾਂ ਐਵੇਂ ਹੀ ਜੱਗ ਦੀ ਸਤਾਈ ਹੋਈ ਏ, ਸ਼ੇਰਨੀ ਫੜ ਕੇ ਮਰਦ ਨੇ ਪਿੰਜਰੇ 'ਚ ਪਾਈ ਹੋਈ ਏ।
क्या ਬਾਤ ਹੈ।
ਇਹ ਤਾਂ ਐਵੇਂ ਹੀ ਜੱਗ ਦੀ ਸਤਾਈ ਹੋਈ ਏ, ਸ਼ੇਰਨੀ ਫੜ ਕੇ ਸਮਾਜ ਨੇ ਪਿੰਜਰੇ 'ਚ ਪਾਈ ਹੋਈ ਏ। ਦਿਲ ਵਿੱਚ ਅਰਮਾਨ ਨੇ, ਮਤਲਬ ਮਰਦ ਤੇ ਔਰਤ ਦੋਨਾਂ ਦੇ ਵਾਸਤੇ ਕਹਿੰਦੀ ਵੀ ਦਿਲ ਦੇ ਵਿੱਚ ਅਰਮਾਨ ਨੇ। ਦਿਲ ਵਿੱਚ ਅਰਮਾਨ ਨੇ, ਨਾ ਕੋਈ ਹੋਵੇ ਉੱਚਾ, ਨਾ ਕੋਈ ਹੋਵੇ ਨੀਚਾ, ਨਾ ਕੋਈ ਹੋਵੇ ਉੱਚਾ, ਨਾ ਕੋਈ ਹੋਵੇ ਨੀਚਾ, ਇੱਕੋ ਹੋਵੇ ਰਸਤਾ ਦੋਵਾਂ ਦਾ, ਇੱਕੋ ਹੋਵੇ ਟੀਚਾ, ਇੱਕੋ ਹੋਵੇ ਰਸਤਾ ਦੋਵਾਂ ਦਾ ਤੇ ਇੱਕੋ ਹੋਵੇ ਟੀਚਾ। ਬਸ ਇੰਨੀ ਮੇਰੀ ਕਵਿਤਾ। ਧੰਨਵਾਦ ਜੀ ਸਾਰਿਆਂ ਦਾ।